ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪੰਜਾਬ ਦੇ ਨਾਲ ਜੁੜਿਆ ਹੋਇਆ ਮੁੱਦਾ ਇੱਕ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਜੋ ਅਡਾਨੀਆਂ ਅੰਬਾਨੀਆਂ ਵੱਲੋਂ ਸੈਲੋਜ ਖੋਲ੍ਹੇ ਜਾ ਰਹੇ ਨੇ ਪੰਜਾਬ ਦੇ ਵਿੱਚ। ਪਹਿਲਾਂ ਵੀ ਦਰਜਨ ਦੇ ਕਰੀਬ ਜਿਹੜੇ ਖੋਲ੍ਹੇ ਹੋਏ ਨੇ, ਉਹਨਾਂ ਨੂੰ ਛੱਡ ਕੇ 26 ਹੋਰ ਪੰਜਾਬ ਦੇ ਵਿੱਚ ਨਵੇਂ ਸੈਲੋਜ ਖੋਲ੍ਹੇ ਜਾ ਰਹੇ ਨੇ। ਜਿਹੜੇ ਪਹਿਲਾਂ ਖੁੱਲ੍ਹੇ ਹੋਏ ਸੀ, ਉਹ ਵੀ ਤੁਹਾਨੂੰ ਦੱਸਾਂਗੇ, ਉਹ ਵੀ ਸਾਡੇ ਕੋਲੇ ਲਿਸਟਾਂ ਹੱਥ ਦੇ ਵਿੱਚ ਨੇ ਸਾਡੇ, ਪਰ ਜਿਹੜੇ ਨਵੇਂ ਖੋਲ੍ਹੇ ਜਾ ਰਹੇ ਨੇ, ਉਹ ਤੁਹਾਨੂੰ ਦੱਸ ਰਹੇ ਹਾਂ ਅਸੀਂ ਵੀ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਖੋਲ੍ਹੇ ਜਾ ਰਹੇ ਨੇ। ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਵਿੱਚ 26 ਸੈਲੋਜ ਖੋਲ੍ਹੇ ਜਾ ਰਹੇ ਨੇ, ਉਹ ਵੀ ਤੁਹਾਨੂੰ ਦੱਸ ਰਹੇ ਹਾਂ। ਇਹ ਜਿਹੜਾ ਮਤਾ ਪਾਸ ਹੋਇਆ ਸੀ, 24 ਮਾਰਚ 2023 ਨੂੰ ਫੈਸਲਾ ਲਿਆ ਗਿਆ ਸੀਗਾ ਜੋ ਕੇਂਦਰ ਸਰਕਾਰ ਵੱਲੋਂ ਕਿ ਪੰਜਾਬ ਦੇ ਵਿੱਚ 26 ਸੈਲੋ ਨਵੇਂ ਖੋਲ੍ਹੇ ਜਾਣਗੇ। ਸਭ ਤੋਂ ਜਿਹੜੇ ਇਹ ਜ਼ਿਲ੍ਹਿਆਂ ਦੀ ਜੇ ਗੱਲ ਕਰਦੇ ਹਾਂ ਤਾਂ ਜ਼ਿਲ੍ਹੇ ਸੰਗਰੂਰ ਦੇ ਵਿੱਚ, ਪਟਿਆਲੇ ਦੇ ਵਿੱਚ, ਬਰਨਾਲੇ ਦੇ ਵਿੱਚ, ਲੁਧਿਆਣਾ, ਮੁਕਤਸਰ ਸਾਹਿਬ ਤੇ ਫਾਜ਼ਿਲਕਾ ਸਾਹਿਬ, ਇਹ ਸੈਲੋਜ ਖੋਲ੍ਹੇ ਜਾਣੇ ਆ ਇਹ ਜ਼ਿਲ੍ਹਿਆਂ ਦੇ ਵਿੱਚ। ਦੁਬਾਰਾ ਫੇਰ ਤੁਹਾਡੇ ਨਾਲ ਰਿਪੀਟ ਕਰ ਦਈਏ, ਸੰਗਰੂਰ, ਪਟਿਆਲਾ, ਬਰਨਾਲਾ, ਲੁਧਿਆਣਾ, ਮੁਕਤਸਰ ਸਾਹਿਬ, ਫਾਜ਼ਿਲਕਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਇਹ ਸੈਲੋਜ ਬਣਨੇ ਆ। ਇਹਨਾਂ ਦੀ ਜਿਹੜੀ ਲਿਮਟ ਹੋਊਗੀ, ਉਹ ਵੱਖੋ ਵੱਖਰੀ ਹੋਊਗੀ। ਮੰਨ ਲਓ ਜਿਵੇਂ ਜਿਹੜੇ ਪਹਿਲਾਂ ਸੈਲੋ ਸੀਗੇ, ਉਹਨਾਂ ਦੀ ਲਿਮਟ ਸੀਗੀ 25,000, 25,000 ਵਾਲਾ ਇੱਕ ਸੀਗਾ, ਬਾਕੀ 50,000 ਤੋਂ ਉੱਪਰਲੇ ਸੀ ਸਾਰੇ, ਲੱਖ ਵਾਲੇ ਵੀ ਸੀਗੇ, 2 ਲੱਖ ਤੱਕ ਵੀ ਜਿਹੜੀ ਇਹਨਾਂ ਦੀ ਜਿਹੜੀ ਕਪੈਸਿਟੀ ਸੀਗੀ। ਤੇ ਸੈਲੋਆਂ ਦੀ ਕਪੈਸਿਟੀ ਮੰਨ ਲਓ 50,000 ਟਨ ਕਪੈਸਿਟੀ, ਲੱਖ ਟਨ, 2 ਲੱਖ ਟਨ ਕਪੈਸਿਟੀਆਂ ਵਾਲੇ ਜਿਹੜੇ ਹੁਣ ਇਹ ਨਵੇਂ 26 ਸੈਲੋ ਖੁੱਲ੍ਹਣ ਜਾ ਰਹੇ ਨੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ। ਇਹ ਅੱਜ ਦੀ ਖਬਰ ਆ ਗਈ ਇਹ, ਇਹਨੂੰ ਇਹ ਨਾ ਸਮਝੋ ਵੀ ਇਹ ਪੁਰਾਣੀ ਖਬਰ ਹੈ, ਬਿਲਕੁਲ ਅੱਜ ਦੀ ਨਵੀਂ ਖਬਰ ਆ ਗਈ। ਇਹ ਇੱਕ ਚਿੰਤਾ ਦਾ ਵਿਸ਼ਾ ਪੰਜਾਬ ਲਈ। ਅਸੀਂ ਬਾਅਦ ਦੇ ਵਿੱਚ ਧਰਨੇ ਲਾਉਣੇ ਆ, ਅਸੀਂ ਜਦੋਂ ਚੀਜ਼ ਬਣਦੀ ਹੈ ਉਦੋਂ ਹੀ ਕਿਉਂ ਨਹੀਂ ਰੋਕਿਆ ਜਾਂਦਾ ਪੰਜਾਬ ਦੇ ਵਿੱਚ? ਰੋਕਣਾ ਕਿਹਨੇ ਆ? ਸਭ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਰੋਕਣਾ ਗਾ। ਪੰਜਾਬ ਸਰਕਾਰ ਸਟੈਂਡ ਲਵੇ ਇਸ ਗੱਲ ਤੇ ਕਿ ਅਸੀਂ ਹਾਂ ਪੰਜਾਬ ਦੇ ਕਿਸਾਨਾਂ ਦੇ ਹਮਦਰਦੀ ਹਾਂ। ਜੇ ਪੰਜਾਬ ਦੇ ਵਿੱਚ 26 ਸੈਲੋ ਹੋਰ ਖੁੱਲ੍ਹ ਗਏ, 12-13 ਦੇ ਕਰੀਬ ਪਹਿਲਾਂ ਨੇ ਪੰਜਾਬ ਦੇ ਵਿੱਚ, ਟੋਟਲ 40 ਦੇ ਲਗਭਗ ਸੈਲੋ ਖੁੱਲ੍ਹ ਜਾਣੇ ਆ, ਤਾਂ ਪੰਜਾਬ ਦਾ ਜਿਹੜਾ ਅਨਾਜ ਹੈ, ਤੁਹਾਨੂੰ ਹੋ ਸਕਦਾ ਪਹਿਲਾਂ 1-2 ਸਾਲ ਤੁਹਾਨੂੰ 100-200 ਰੁਪਈਆ ਵੱਧ ਦੇ ਕੇ ਤੁਹਾਡੇ ਤੋਂ ਅਨਾਜ ਖਰੀਦ ਕੇ ਇਹ ਆਪਣੇ ਸੈਲੋਆਂ ਦੇ ਵਿੱਚ ਜਮ੍ਹਾਂ ਕਰਕੇ ਤੇ ਬਾਅਦ ਦੇ ਵਿੱਚ ਉਹੀ ਅਨਾਜ ਤੁਹਾਨੂੰ ਜਿਹੜਾ ਸੋਤੋਂ 20 ਰੁਪਈਏ, 25 ਰੁਪਈਏ ਜਾਂ 30 ਰੁਪਈਏ ਖਰੀਦਿਆ ਗਾ, ਬਾਅਦ ਦੇ ਵਿੱਚ ਉਹੀ ਤੁਹਾਨੂੰ ਜਿਹੜਾ ਵੇਚਣਾ ਗਾ 250 ਤੋਂ ਲੈ ਕੇ 300 ਰੁਪਏ ਕਿੱਲੋ ਉਹੀ ਕਣਕ ਵਿਕਣੀ ਹੈ। ਜਿਵੇਂ ਆਪਾਂ ਮੌਲਾਂ 'ਚ ਦੇਖਦੇ ਹਾਂ ਨਾ ਵੀ ਮੱਕੀ ਦਾ ਜਿਹੜਾ ਪੈਕਟ ਹੁੰਦਾ ਇੱਕ ਨਿੱਕਾ ਜਿਹਾ, ਉਹ 25-25, 30-30 ਰੁਪਈਆਂ ਦਾ ਵਿਕਦਾ 100-100 ਗ੍ਰਾਮ ਦਾ। ਇਸੇ ਤਰ੍ਹਾਂ ਹੀ ਜਿਹੜੀ ਕਣਕ ਤੇ ਝੋਨੇ ਦੀ ਸਾਡੀ ਜਾਂ ਜਿਹੜੀ ਵੀ ਅਸੀਂ ਫਸਲ ਬੀਜਦੇ ਹਾਂ, ਬੇਸ਼ੱਕ ਦਾਲਾਂ ਨੇ ਤੇ ਬੇਸ਼ੱਕ ਹੋਰ ਕੋਈ ਵੀ ਚੀਜ਼ ਅਸੀਂ ਜੋ ਅਨਾਜ ਉਗਾਉਣੇ ਆ, ਉਹਨਾਂ ਦੀ ਗੱਲ ਕਰ ਰਹੇ ਹਾਂ ਅਸੀਂ ਪੰਜਾਬ ਦੇ ਵਿੱਚ। ਪੰਜਾਬ ਦੇ ਨਾਂ ਪੰਜਾਬ ਨੂੰ ਇੱਕ ਹੋਰ ਕੇਂਦਰ ਵੱਲੋਂ ਜਿਹੜਾ ਇਹ ਇੱਕ ਗਿਫਟ ਦਿੱਤਾ ਜਾ ਰਿਹਾ। ਤੁਸੀਂ ਦੇਖੋ, ਪਹਿਲਾਂ ਵਾਲੇ ਜਿਹੜੇ ਕਾਲੇ ਕਾਨੂੰਨ ਸੀ ਉਹ ਉਵੇਂ ਦੇ ਉਵੇਂ ਖੜ੍ਹੇ ਨੇ, ਕੋਈ ਹਜੇ ਕਾਲਾ ਕਾਨੂੰਨ ਰੱਦ ਨਹੀਂ ਹੋਇਆ। ਹਜੇ ਨਵਾਂ ਜਿਹੜਾ ਆਹ MSP ਵਾਲਾ ਧਰਨੇ ਜਿਹੜੇ ਚੱਲ ਰਹੇ ਨੇ ਖਨੌਰੀ ਬਾਰਡਰਾਂ ਤੇ ਜਾਂ ਸ਼ੰਭੂ ਬਾਰਡਰਾਂ ਤੇ, ਉਹ ਹਜੇ ਅਲੱਗ ਨੇ। ਹਜੇ ਤਾਂ ਜਿਹੜਾ ਤਿੰਨ ਕਾਲੇ ਕਾਨੂੰਨ ਅਸੀਂ ਪਹਿਲਾਂ ਜਿਹੜੇ ਅਸੀਂ ਉਦੋਂ ਅਸੀਂ ਨੱਚਦੇ ਆਉਂਦੇ ਸੀਗੇ ਉੱਥੋਂ ਦਿੱਲੀ ਤੋਂ, ਜਦੋਂ ਵੀ ਸਾਡੇ ਜਿਹੜੇ ਪੰਜਾਬੀ ਕਿਸਾਨ ਭਰਾ ਸੀ ਕਹਿੰਦੇ ਵੀ ਅਸੀਂ ਤਿੰਨ ਕਾਨੂੰਨ ਵਾਪਸ ਕਰਾ ਲਏ। ਗੀਤਾਂ 'ਚ ਵੀ ਬਹੁਤ ਵੱਡੀਆਂ ਫੜਾਂ ਮਾਰੀਆਂ ਵੀ ਅਸੀਂ ਜੰਗ ਜਿੱਤ ਕੇ ਘਰਾਂ ਨੂੰ ਵਾਪਸ ਆਏ ਆ, ਫਲਾਨਾ ਧਿਉਂਕਾ, ਬਹੁਤ ਕੁਛ ਲੋਕਾਂ ਨੇ ਉਹ ਕਰਿਆ, ਪਰ ਕੋਈ ਜੰਗ ਨਹੀਂ ਜਿੱਤੀ ਗਈ। ਹਜੇ ਉਵੇਂ ਦਾ ਉਵੇਂ ਜਿਹੜਾ ਸਾਰਾ ਸਿਸਟਮ ਹੈ ਉਵੇਂ ਦਾ ਉਵੇਂ ਹੀ ਖੜ੍ਹਾ ਗਾ, ਉਵੇਂ ਹੀ ਕਾਲੇ ਕਾਨੂੰਨ ਲਾਗੂ ਕੀਤੇ ਜਾ ਰਹੇ ਨੇ। ਤੁਸੀਂ ਦੇਖਿਆ ਪਿਛਲੇ ਦਿਨੀਂ ਪੰਜਾਬ ਸਰਕਾਰ ਵੱਲੋਂ ਵੀ ਜਿਹੜਾ ਇਹ ਨੋਟੀਫਿਕੇਸ਼ਨ ਕੱਢੇ ਗਏ ਸੀ, 26 ਮੰਡੀਆਂ ਜਿਹੜੀਆਂ ਭੰਗ ਕੀਤੀਆਂ ਗਈਆਂ ਨੇ ਤੇ ਉਸ ਤੋਂ ਬਾਅਦ ਜਿਹੜੇ ਸੈਲੋਆਂ ਨੂੰ ਖਰੀਦ ਕੇਂਦਰ ਘੋਸ਼ਿਤ ਕਰਤਾ ਸੀ ਪੰਜਾਬ ਸਰਕਾਰ ਨੇ। ਪਰ ਉਸ ਤੋਂ ਕੱਲ੍ਹ ਇਹਨਾਂ ਦੀ ਪਿਛਲੇ ਦਿਨੀਂ ਕੱਲ੍ਹ ਦੀ ਗੱਲ ਕਰਦੇ ਹਾਂ ਤਾਂ ਕੱਲ੍ਹ ਇਹਨਾਂ ਨੇ ਜਿਹੜਾ ਉਹ 'ਤੇ ਯੂ ਟਰਨ ਕੀਤਾ ਗਾ, ਉਹ ਜਿਹੜਾ ਫੈਸਲਾ ਆਪਣਾ ਵਾਪਸ ਲਿਆ ਗਾ। ਉਹ ਫੈਸਲਾ ਕਿਉਂ ਵਾਪਸ ਲਿਆ, ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਹੁਣ ਹੈਗਾ ਸਿਸਟਮ, ਤੁਹਾਨੂੰ ਦੱਸ ਦਈਏ ਕਿ ਵੋਟਾਂ ਦਾ, ਇਲੈਕਸ਼ਨ ਦਾ ਸਮਾਂ ਗਾ, ਲੋਕ ਸਭਾ ਇਲੈਕਸ਼ਨ, ਤੁਹਾਨੂੰ ਪਤਾ ਹੈ ਇਲੈਕਸ਼ਨ ਬਿਲਕੁਲ ਸਿਰ ਤੇ ਹੈ। ਇਹਦੇ ਕਰਕੇ ਜਿਹੜਾ ਇਹ ਫੈਸਲਾ ਵਾਪਸ ਲੈਣਾ ਪਿਆ। ਇਹ ਨਾ ਸਮਝੀਏ ਕਿ ਸਾਡੀ ਜਿੱਤ ਹੋ ਗਈ। ਜਿੱਤ ਤਾਂ ਅਸੀਂ ਪਹਿਲਾਂ ਵੀ ਜਿੱਤ ਦੀ ਖੁਸ਼ੀ ਇੱਕ ਵਾਰ ਮਨਾ ਚੁੱਕੇ ਹਾਂ, ਦੁਬਾਰਾ ਫੇਰ ਸਾਡੇ ਤੇ ਉਹੀ ਕਾਨੂੰਨ ਥੋਪੇ ਗਏ। ਜਿੰਨਾ ਚਿਰ ਸਾਡੇ ਜਿਹੜੇ ਜਥੇਬੰਦੀਆਂ ਦੇ ਜਾਂ ਪੰਜਾਬ ਦੇ ਨਾਲ ਕੋਈ ਲਿਖਤੀ ਸਮਝੌਤੇ ਨਹੀਂ ਹੁੰਦੇ, ਓਨਾ ਚਿਰ ਸਾਡੀ ਕੋਈ ਜਿੱਤ ਨਹੀਂ ਹੈਗੀ। ਜਿੰਨਾ ਚਿਰ ਜਿਹੜੇ ਕਾਲੇ ਕਾਨੂੰਨ ਨੇ ਸੈਂਟਰ ਸਰਕਾਰ ਵੱਲੋਂ ਲਾਗੂ ਕੀਤੇ ਗਏ ਨੇ, ਜਿੰਨਾ ਚਿਰ ਉਹ ਰੱਦ ਨਹੀਂ ਹੁੰਦੇ, ਓਨਾ ਚਿਰ ਸਾਡੀ ਕੋਈ ਜਿੱਤ ਨਹੀਂ। ਖੁਸ਼ੀ ਨੂੰ ਵੱਡੇ ਸਪੀਕਰਾਂ ਤੇ ਲਾ ਕੇ ਮੁੜ ਕੇ ਉਹ ਕਰਿਆ ਕਰੋ, ਖੁਸ਼ੀਆਂ ਮਨਾਇਆ ਕਰੋ ਕਿ ਯਾਰ ਅਸੀਂ ਜਿੱਤ ਕੇ ਆ ਗਏ। ਹਜੇ ਜਿੱਤੇ ਨਹੀਂ, ਹਜੇ ਤਾਂ ਜੰਗ ਜਾਰੀ ਹੈ, ਹਜੇ ਤਾਂ ਬਹੁਤ ਕੁਛ ਦੇਖਣਾ। ਹਜੇ ਤਾਂ ਤੁਸੀਂ ਇਹ ਦੇਖਿਓ ਜਿਹੜੇ ਆਹ ਸੈਲੋ ਖੁੱਲ੍ਹਣ ਜਾ ਰਹੇ ਆ, ਜੇ ਤਾਂ ਪੰਜਾਬ ਸਰਕਾਰ ਇਹਨਾਂ ਨੂੰ ਜ਼ਮੀਨ ਖਰੀਦਣ ਤੋਂ ਪਹਿਲਾਂ ਹੀ ਰੋਕਦੀ ਹੈ, ਪੰਜਾਬ ਸਰਕਾਰ ਜ਼ਮੀਨ ਅਕਵਾਇਰ ਕਰਨ ਤੋਂ ਵੀ ਰੋਕਦੀ ਹੈ ਵੀ ਬਾਹਰਲਾ ਬੰਦਾ ਕੋਈ ਜ਼ਮੀਨ ਨਹੀਂ ਖਰੀਦ ਸਕਦਾ, ਫੇਰ ਤਾਂ ਆਪਾਂ ਮੰਨਦੇ ਹਾਂ ਕਿ ਪੰਜਾਬ ਸਰਕਾਰ ਪੰਜਾਬ ਦੇ ਕਿਸਾਨਾਂ ਦੇ ਜਾਂ ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹੀ ਹੈ। ਜੇ ਪੰਜਾਬ ਸਰਕਾਰ ਹੀ ਇਸ ਤਰ੍ਹਾਂ ਜਿਵੇਂ ਆਹ ਪਹਿਲਾਂ ਐਪਲੀਕੇਸ਼ਨਾਂ ਕੱਢੀਆਂ ਨੇ, ਮੰਡੀ ਘੋਸ਼ਿਤ, ਮੰਡੀ ਜਿਹੜੇ ਆਪਣੇ 26 ਮੰਡੀਆਂ ਜਿਹੜੀਆਂ ਮਰਜ ਕੀਤੀਆਂ ਗਈਆਂ ਜਾਂ ਸੈਲੋਆਂ ਨੂੰ ਮਨਜ਼ੂਰੀ ਦਿੱਤੀ ਗਈ, ਜੇ ਤਾਂ ਇਸੇ ਤਰ੍ਹਾਂ ਹੀ ਮਨਜ਼ੂਰੀ ਦੇਣੀ ਹੈ ਅਡਾਨੀਆਂ ਅੰਬਾਨੀਆਂ ਨੂੰ ਜ਼ਮੀਨ ਖਰੀਦਣ ਦੀ ਪੰਜਾਬ ਦੇ ਵਿੱਚ, ਫੇਰ ਤਾਂ ਕੋਈ ਫਾਇਦਾ ਨਹੀਂ। ਐਵੇਂ ਦੇਸ਼ ਭਗਤੀ ਦਾ ਜਾਂ ਭਗਤ ਸਿੰਘ ਦਾ ਜਾਂ ਅੰਬੇਦਕਰ ਦਾ ਨਾਂ ਬਦਨਾਮ ਕਰਨ ਦਾ ਕੋਈ ਫਾਇਦਾ ਨਹੀਂ। ਅਸੀਂ ਉਹਨਾਂ ਦੀਆਂ ਪੱਗਾਂ ਬੰਨ੍ਹ ਕੇ ਅਸੀਂ ਉਹਨਾਂ ਨੂੰ ਬਦਨਾਮ ਕਰ ਰਹੇ ਹਾਂ, ਇਹ ਸਮਝ ਲਓ। ਜੇ ਤੁਸੀਂ ਸੱਚਮੁੱਚ ਪੰਜਾਬ ਦੇ ਨਾਲ ਖੜ੍ਹੇ ਹੋ ਤਾਂ ਮਤਾ ਪਾਓ ਪੰਜਾਬ ਦੇ ਵਿੱਚ, ਪੰਜਾਬ ਦਾ ਪੂਰਾ ਮੀਡੀਆ ਸੱਦ ਕੇ ਪ੍ਰੈਸ ਕਾਨਫਰੰਸ ਕਰੋ ਕਿ ਪੰਜਾਬ ਦੇ ਵਿੱਚ ਅਸੀਂ ਕਿਸੇ ਵੀ ਅਡਾਨੀ, ਅੰਬਾਨੀ ਜਾਂ ਕਿਸੇ ਵੀ ਕਾਰਪੋਰੇਟ ਘਰਾਣੇ ਨੂੰ, ਜਿਸ ਦੇ ਨਾਲ ਪੰਜਾਬ ਦੇ ਕਿਸਾਨਾਂ ਦਾ ਜਾਂ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੁੰਦਾ ਹੋਵੇ, ਅਸੀਂ ਉਹਨਾਂ ਨੂੰ ਜ਼ਮੀਨ ਕਦੇ ਵੀ ਐਕਵਾਇਰ ਕਰਨ ਨਹੀਂ ਦੇਵਾਂਗੇ। ਕੀ ਜੁਰਤ ਹੈਗੀ ਆ ਮਾਨ ਸਰਕਾਰ ਦੇ ਵਿੱਚ ਜਾਂ ਹੋਰ ਜਿਹੜੀਆਂ ਪਾਰਟੀਆਂ ਨੇ ਜਿਹੜੀਆਂ ਪਹਿਲਾਂ ਸੱਤਾ ਦੇ ਵਿੱਚ ਰਹਿ ਚੁੱਕੀਆਂ, ਕੀ ਉਹਨਾਂ ਦੇ ਵਿੱਚ ਜੁਰਤ ਹੈਗੀ ਆ ਉਹ ਵੋਟਾਂ ਮੰਗਣ, ਉਹ ਵੀ ਪਿੰਡਾਂ ਦੇ ਵਿੱਚ ਆਉਣਗੇ? ਕੀ ਉਹ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹ ਵਾਅਦੇ ਕਰਦੇ ਨੇ? ਜਾਂ ਜਿਹੜੀ ਮੌਜੂਦਾ ਸਰਕਾਰ ਆ ਗਈ, ਕੀ ਉਹ ਵਾਅਦਾ ਕਰਦੀ ਆ ਲੋਕਾਂ ਨਾਲ, ਮਤਾ ਪਾਸ ਕਰਦੀ ਆ ਕਿ ਅਸੀਂ ਅਡਾਨੀਆਂ ਅੰਬਾਨੀਆਂ ਨੂੰ ਜ਼ਮੀਨ ਨਹੀਂ ਖਰੀਦਣ ਦੇਵਾਂਗੇ? ਪਿਛਲੇ ਦਿਨਾਂ ਦੇ ਵਿੱਚ ਜੇ ਪਿਛਲੇ 1-2 ਸਾਲ ਆਪਾਂ ਪਿੱਛੇ ਚਲੇ ਜਾਂਦੇ ਹਾਂ ਤਾਂ ਜੇ ਸਿਮਲੇ ਦੀ ਗੱਲ ਕਰਦੇ ਹਾਂ, ਪਹਿਲਾਂ ਵੀ ਅਸੀਂ ਇੱਕ ਦੋ ਵੀਡੀਓ ਦੇ ਵਿੱਚ ਗੱਲ ਕੀਤੀ ਹੈ, ਸਿਮਲੇ ਦੇ ਵਿੱਚ ਸੇਬ ਦੀ ਜਿਹੜੀ ਖੇਤੀ ਹੁੰਦੀ ਹੈ, ਉਸ ਤੋਂ ਕਿਸਾਨਾਂ, ਉੱਥੋਂ ਦੇ ਜਿਹੜੇ ਕਿਸਾਨ ਸੀ ਉਹਨਾਂ ਤੋਂ 12 ਰੁਪਏ ਐਪਲ ਖਰੀਦ ਕੇ, ਸੇਬ ਖਰੀਦ ਕੇ ਬਾਅਦ ਦੇ ਵਿੱਚ ਉਹੀ ਐਪਲ 200 ਰੁਪਏ, 250 ਰੁਪਏ ਕਿਲੋ ਵੇਚਿਆ ਗਾ। ਇੱਥੋਂ ਤੱਕ ਕਿ ਵੀ ਉਹ ਸਰਕਾਰ ਨੇ, ਸੈਂਟਰ ਸਰਕਾਰ ਨੇ, ਕੇਂਦਰ ਦੀ ਸਰਕਾਰ ਨੇ ਅਡਾਨੀਆਂ ਅੰਬਾਨੀਆਂ ਨੂੰ ਤਿੰਨ ਕੋਲਡ ਸਟੋਰ ਉੱਥੇ ਬਣਾਉਣ ਦੀ ਜਿਹੜੀ ਮਨਜ਼ੂਰੀ ਦੇ ਦਿੱਤੀ ਤੇ ਮਨਜ਼ੂਰੀ ਵੀ ਦੇਤੀ ਤੇ ਜ਼ਮੀਨ ਵੀ ਮੁਫਤ ਦੇ ਭਾਅ ਦਿੱਤੀ ਹੈ, ਬਹੁਤ ਹੀ ਸਸਤੀ, ਵੀ ਤੁਸੀਂ ਇੱਥੇ ਕੋਲਡ ਸਟੋਰ ਖੋਲ੍ਹ ਸਕਦੇ ਹੋ ਆਪਣੇ ਐਪਲ ਇਕੱਠੇ ਕਰਨ ਲਈ। ਇਹ ਆ ਸਾਡੇ ਪੰਜਾਬ ਦੀ ਤਰਾਸਦੀ। ਇਸੇ ਤਰ੍ਹਾਂ ਹੀ ਹੁਣ ਪੰਜਾਬ ਦੇ ਵਿੱਚ ਹੋਣਾ ਗਾ। ਜਿਵੇਂ ਪਿਛਲੇ ਜੇ 3-4 ਸਾਲ ਆਪਾਂ ਹੋਰ ਪਿੱਛੇ ਜਾਂਦੇ ਆ ਤਾਂ ਦਾਲ, ਜਿਹੜੀ ਦਾਲ ਦੀ ਆਪਣੀ ਖੇਤੀ ਹੁੰਦੀ ਹੈ, ਦਾਲ ਦਾ ਰੇਟ 250-300 ਰੁਪਏ ਕਿਲੋ ਹੋ ਗਿਆ ਸੀਗਾ, ਜਿਹੜੀ ਕਿ ਸਾਤੋਂ ਕਿਸਾਨਾਂ ਤੋਂ 30-40 ਰੁਪਏ ਕਿਲੋ ਖਰੀਦ ਕੇ ਤੇ ਸਾਨੂੰ ਉਹੀ ਜਿਹੜੀ ਵਾਪਸ ਜਦੋਂ ਸਾਡੇ ਕਿਸਾਨਾਂ ਨੂੰ ਜਾਂ ਸਾਡੇ ਆਮ ਲੋਕਾਂ ਨੂੰ, ਪੰਜਾਬ ਦੇ ਵਸਨੀਕ ਨੇ ਜਿਹੜੇ, ਉਹਨਾਂ ਨੂੰ ਉਹੀ ਦਾਲ 250-300 ਰੁਪਏ ਕਿਲੋ ਖਰੀਦਣੀ ਪਈ ਸੀ। ਪਰ ਹਜੇ ਵੀ ਵੇਲਾ ਗਾ, ਸੰਭਲ ਜੋ। ਜਿਹੜੇ 26 ਸੈਲੋ ਹੋਰ ਖੁੱਲ੍ਹਣ ਜਾ ਰਹੇ ਨੇ, ਤੁਹਾਨੂੰ ਦੁਬਾਰਾ ਫੇਰ ਦੱਸ ਦਿੰਦੇ ਆ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ, ਨੋਟ ਕਰ ਲਿਓ: ਸੰਗਰੂਰ, ਪਟਿਆਲਾ, ਬਰਨਾਲਾ, ਲੁਧਿਆਣਾ, ਮੁਕਤਸਰ ਸਾਹਿਬ ਤੇ ਫਾਜ਼ਿਲਕਾ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਸੈਲੋ ਹੋਰ ਖੁੱਲ੍ਹਣ ਜਾ ਰਹੇ ਨੇ। 26 ਸੈਲੋ ਹੋਰ ਖੁੱਲ੍ਹਣੇ ਨੇ। ਤੁਸੀਂ ਹਿਸਾਬ ਲਾ ਲਓ ਪੰਜਾਬ ਦੀ ਬਰਬਾਦੀ ਪੰਜਾਬ ਬਰਬਾਦੀ ਵੱਲ ਹੀ ਜਾ ਰਿਹਾ। ਮੈਂ ਤਾਂ ਇਹ ਕਹੂੰਗਾ ਕਿ ਪੰਜਾਬ ਬਰਬਾਦੀ ਵੱਲ ਜਾ ਰਿਹਾ, ਕਿਉਂਕਿ ਪੰਜਾਬ ਦੀ ਬਰਬਾਦੀ ਸ਼ੁਰੂ ਹੋ ਚੁੱਕੀ ਹੈ। ਕੁਛ ਜਿਹੜੀ ਜ਼ਮੀਨ ਸੀ ਸੜਕਾਂ ਨੇ ਘੇਰ ਲਈ, ਕੁਛ ਡੰਪ ਬਣ ਜਾਣੇ ਆ ਜਿੱਥੇ ਸੁੱਕੀਆਂ ਬੰਦਰਗਾਹਾਂ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ। ਉਸ ਤੋਂ ਬਾਅਦ ਜਿਹੜੀ ਹੋਰ ਬਚੂਗੀ ਉੱਥੇ ਇਹੋ ਜਿਹੇ ਸੈਲੋ ਖੁੱਲ੍ਹ ਜਾਣੇ ਆ, ਹੋਰ ਕਾਰਪੋਰੇਟ ਘਰਾਣਿਆਂ ਦੇ ਜਿਹੜੇ ਸਟੋਰ ਖੁੱਲ੍ਹ ਰਹੇ ਨੇ ਵੱਡੇ ਵੱਡੇ। ਜਿਵੇਂ ਪਹਿਲਾਂ ਵੀ ਪਿਛਲੇ ਧਰਨੇ ਦੂਜੇ 2020 ਧਰਨੇ ਦੀ ਗੱਲ ਕਰਦੇ ਹਾਂ ਆਪਾਂ, ਉਹ ਧਰਨੇ ਵੇਲੇ ਆਪਾਂ ਕਿੰਨੇ ਕਿੰਨੇ ਕਿਸਾਨ ਜਥੇਬੰਦੀਆਂ ਨੇ, ਲੋਕਾਂ ਨੇ ਜਿਹੜੇ ਅੰਬਾਨੀਆਂ ਅਡਾਨੀਆਂ ਦੇ ਜਾਂ ਰਿਲਾਇੰਸ ਦੇ ਜਿਹੜੇ ਸਟੋਰ ਸੀ ਉਹਨਾਂ ਦੇ ਅੱਗੇ ਧਰਨੇ ਲਾਏ। ਕਈ ਤਾਂ ਪੰਜਾਬ ਦੇ ਵਿੱਚੋਂ ਬੰਦ ਵੀ ਹੋ ਗਏ। ਉਹ ਬੰਦ ਹੋਣ ਦਾ ਆਪਾਂ ਨੂੰ ਫਾਇਦਾ ਜ਼ਿਆਦਾ ਹੋਇਆ, ਨੁਕਸਾਨ ਘੱਟ ਹੋਇਆ, ਕਿਉਂਕਿ ਸਾਡੀ ਜਿਹੜੀ ਇਹ 'ਚ ਇਕੱਲੇ ਕਿਸਾਨ ਦਾ ਨੁਕਸਾਨ ਨਹੀਂ। ਤੁਹਾਨੂੰ ਇੱਕ ਗੱਲ ਹੋਰ ਵੀ ਤੁਹਾਡੇ ਨਾਲ ਦੱਸ ਦਈਏ, ਜੇ ਆਪਾਂ ਕਹੀਏ ਵੀ ਇਹਦੇ ਵਿੱਚ ਇਕੱਲੇ ਕਿਸਾਨ ਦਾ ਨੁਕਸਾਨ ਹੈ, ਇਕੱਲੇ ਕਿਸਾਨ ਦਾ ਨੁਕਸਾਨ ਨਹੀਂ, ਮਜ਼ਦੂਰਾਂ ਦਾ ਵੀ ਨੁਕਸਾਨ ਹੈ। ਮਜ਼ਦੂਰਾਂ ਦਾ ਨੁਕਸਾਨ, ਬਹੁਤੇ ਲੋਕ ਕਹਿਣਗੇ ਕਿ ਮਜ਼ਦੂਰਾਂ ਦਾ ਕਿਵੇਂ ਨੁਕਸਾਨ ਹੈ। ਜਿਹੜਾ ਕਿਸਾਨ ਦਾ ਰਿਸ਼ਤਾ ਕਿਹਾ ਜਾਂਦਾ ਨਾ ਵੀ ਕਿਸਾਨ ਦਾ ਤੇ ਮਜ਼ਦੂਰ ਦਾ ਨਹੁੰ ਮਾਸ ਦਾ ਰਿਸ਼ਤਾ ਹੈ, ਤੁਹਾਨੂੰ ਦੱਸਦੇ ਆ ਵੀ ਕਿਵੇਂ ਹੈਗਾ ਉਹ ਨਹੁੰ ਮਾਸ ਦਾ ਰਿਸ਼ਤਾ। ਜੇ ਕਿਸਾਨ ਖੁਸ਼ਹਾਲ ਹੋਊਗਾ ਤਾਂ ਮਜ਼ਦੂਰ ਖੁਸ਼ਹਾਲ ਹੋਊਗਾ। ਉਹ ਕਿਵੇਂ ਹੋਊਗਾ? ਜੇ ਇਹੋ ਜਿਹੇ ਸੈਲੋ ਖੁੱਲ੍ਹ ਗਏ ਵੱਖ-ਵੱਖ ਜ਼ਿਲ੍ਹਿਆਂ 'ਚ, ਵੱਖ-ਵੱਖ ਸ਼ਹਿਰਾਂ ਦੇ ਵਿੱਚ, ਤੇ ਜਿਹੜੀ ਫਸਲ ਦੀ ਵਾਢੀ ਹੈ ਉਹ ਸਿੱਧੀ ਦੀ ਸਿੱਧੀ ਉਵੇਂ ਦੀਆਂ ਉਵੇਂ ਟਰਾਲੀਆਂ ਕੰਡੇ ਤੇ, ਮਸ਼ੀਨੀ ਕੰਡੇ ਤੇ ਜੋਕ ਕੇ ਤੇ ਨਾਲ ਦੀ ਨਾਲ ਉੱਥੇ ਢੇਰੀ ਕਰ ਦੇਣੀ ਆ, ਲਿਫਟ ਚੱਕ ਦੇਣੀ ਆ। ਜਿਹੜੀ ਰਾਹ ਦੇ ਵਿੱਚ ਪੱਲੇਦਾਰੀ ਹੈ ਜਾਂ ਢੋ ਢੁਆਈ ਹੈ ਜਾਂ ਹੋਰ ਵੀ ਜਿਹੜਾ ਕੋਈ ਖਰਚੇ ਨੇ ਜਿਹੜੇ ਆਪਾਂ ਨੂੰ ਮਤਲਬ ਕਿ ਸਾਂਟ ਸਣਾਈ ਦੇ ਜਿਹੜੀ ਝਾੜਦੇ ਹਾਂ ਆਪਾਂ ਕਣਕ, ਪੱਖਾ ਲਾਉਣੇ ਆਪਾਂ ਪੰਜਾਬੀ 'ਚ ਕਹਿੰਦੇ ਨੇ ਪੱਖਾ ਲਾਉਣੇ ਆ ਕਣਕ ਨੂੰ ਜਾਂ ਝੋਨੇ ਨੂੰ ਪੱਖਾ ਲੱਗਦਾ ਗਾ, ਉਹਦੀ ਤੋਲਦੇ ਆ, ਫਿਰ ਉਸ ਨੂੰ ਢੋ ਢੁਆਈ ਆ ਉਹਦੀ ਮੰਡੀਆਂ ਦੇ ਵਿੱਚ ਅੱਡੋ ਅੱਡੀ ਕੋਲਡ ਆਪਣੇ ਸੈਲਰਾਂ ਵਗੈਰਾ 'ਚ ਪਹੁੰਚਾਇਆ ਜਾਂਦਾ ਗਾ। ਉਹ ਸਾਰੀ ਜਿਹੜਾ ਲੇਬਰ ਦਾ ਕੰਮ ਹੈਗਾ। ਜੇ ਇਹ ਸੈਲੋ ਖੁੱਲ੍ਹ ਗਏ ਤਾਂ ਸਾਰਾ ਲੇਬਰ ਦਾ ਕੰਮ ਹੀ ਚੱਕਿਆ ਜਾਣਾ ਗਾ। ਬਹੁਤ ਵੱਡਾ ਨੁਕਸਾਨ ਆ ਜਿਹੜਾ ਮਜ਼ਦੂਰਾਂ ਦਾ। ਉਸ ਤੋਂ ਬਾਅਦ ਦੁਕਾਨਦਾਰ, ਜਿਹੜੇ ਦੁਕਾਨਦਾਰ ਅੱਜ ਸਿੱਧੇ ਮੂੰਹ ਗੱਲ ਨਹੀਂ ਕਰਦੇ, ਮਤਲਬ ਕਿ ਕਹਿੰਦੇ ਆ ਵੀ ਅਸੀਂ ਹਰ ਹਰ ਮੋਦੀ ਜਾਂ ਜਿਵੇਂ ਵੀ ਅੱਡੋ ਅੱਡੀ ਨਾਅਰੇ ਲਾਉਂਦੇ ਨੇ, ਮੋਦੀ ਜਿੰਦਾਬਾਦ ਜਾਂ ਕੁਛ ਵੀ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੁਕਾਨਦਾਰਾਂ ਦਾ ਬਹੁਤ ਵੱਡਾ ਨੁਕਸਾਨ ਹੋਣ ਜਾ ਰਿਹਾ। ਕਿਵੇਂ ਹੋ ਰਿਹਾ? ਤੁਹਾਨੂੰ ਪਤਾ ਕਿ ਹਰੇਕ ਪਿੰਡ ਦੇ ਵਿੱਚ ਸਟੋਰ ਖੁੱਲ੍ਹ ਰਹੇ ਨੇ ਵੱਡੇ ਵੱਡੇ ਰਿਲਾਇੰਸ ਦੇ, ਵੱਖ-ਵੱਖ ਹੋਰ ਕੰਪਨੀਆਂ ਦੇ, ਜਿਵੇਂ ਪਹਿਲਾਂ ਵੀ ਖੁੱਲ੍ਹੇ ਸੀ ਈਜੀ ਡੇ ਵਗੈਰਾ, ਬੈਸਟ ਪ੍ਰਾਈਜ਼ ਖੁੱਲ੍ਹੇ ਸੀ, ਹੁਣ ਨਾਂ ਬਦਲ ਕੇ ਹੋਰ ਸਟੋਰ ਖੁੱਲ੍ਹ ਰਹੇ ਨੇ। ਸਟੋਰ ਹੈਗੇ ਇਹਨਾਂ ਦੇ ਹੀ ਆ, ਰਿਲਾਇੰਸ ਦੇ, ਨਾਂ ਬਦਲੇ ਜਾਂਦੇ ਨੇ। ਤੇ ਇਹਦੇ ਕਰਕੇ ਜਿਹੜਾ ਦੁਕਾਨਦਾਰ ਹੈਗਾ, ਦੁਕਾਨਦਾਰ ਤੇ ਕਿਸੇ ਨੇ ਦੁਕਾਨਾਂ ਤੋਂ ਸੌਦਾ ਲੈਣ ਜਾਣਾ ਨਹੀਂ। ਜੇ ਉਹਨਾਂ ਨੇ 2-4 ਰੁਪਈਏ ਸਸਤਾ ਵੀ ਕਰਤਾ ਤਾਂ ਲੋਕ ਸਟੋਰਾਂ ਦੇ ਵਿੱਚ ਜਾਣਗੇ, ਜਾਣਗੇ ਨਹੀਂ, ਜਾ ਵੀ ਰਹੇ ਨੇ।
ਇੱਕ ਤਾਂ ਹੁੰਦਾ ਜਾਣਗੇ, ਜਾ ਵੀ ਰਹੇ ਨੇ ਜਿਹੜੇ ਸਟੋਰ ਖੁੱਲ੍ਹ ਗਏ, ਲੋਕ ਅਗਲਾ ਨਾਲੇ ਉੱਥੇ ਦੋ ਚਾਰ ਗੇੜੇ ਦੇ ਆਉਂਦਾ, ਨਾਲੇ ਇਹੋ ਜਿਹੀਆਂ ਚੀਜ਼ਾਂ ਉੱਥੋਂ ਚੀਜ਼ਾਂ ਵੱਧ ਲੈ ਲੈ ਕੇ ਆਉਂਦਾ ਉੱਥੋਂ, ਕਿਉਂਕਿ ਦੁਕਾਨ ਤੇ ਅਗਲਾ ਉਧਾਰ ਸੁਧਾਰ ਕਰਦਾ ਸੀ। ਉਹ ਚੀਜ਼ਾਂ ਜਿਹੜੀਆਂ ਹੁਣ ਕਿਤੇ ਨਾ ਕਿਤੇ ਦੁਕਾਨਦਾਰੀ ਤੇ ਵੀ ਬਹੁਤ ਵੱਡਾ ਨੁਕਸਾਨ ਹੋ ਰਿਹਾ। ਵੱਡੇ ਵੱਡੇ ਫੈਕਟਰੀ ਆਊਟਲੈਟ ਖੁੱਲ੍ਹ ਰਹੇ ਨੇ, ਉਹ ਵੀ ਵੱਡੇ ਘਰਾਣਿਆਂ ਦੇ ਹੀ ਨੇ, ਕਾਰਪੋਰੇਟ ਘਰਾਣਿਆਂ ਦੇ ਉਹ ਨੇ, ਪਰ ਆਉਣ ਵਾਲਾ ਜਿਹੜਾ ਭਵਿੱਖ ਆ ਪੰਜਾਬ ਦਾ, ਉਹ ਖਤਰੇ ਦੇ ਵਿੱਚ ਹੈ। ਜੇ ਆਹ 26 ਸੈਲੋ ਖੋਲ੍ਹਣ ਤੋਂ ਜਾਂ ਜ਼ਮੀਨਾਂ ਅਕਵਾਇਰ ਹੋਣ ਤੋਂ ਨਾ ਰੋਕਿਆ, ਤਾਂ ਇੱਕ ਦਿਨ ਸਾਡਾ ਜਿਹੜਾ ਪੰਜਾਬ ਹੈ, ਪੰਜਾਬ ਅਸੀਂ ਕਹਿੰਦੇ ਆ ਵੀ ਪਾਣੀ ਮੁੱਕ ਜੂਗਾ, ਪਾਣੀ ਮੁੱਕਣ ਤਾਂ ਛੱਡੋ, ਜੇ ਜ਼ਮੀਨ ਬਚੂਗੀ ਪਾਣੀ ਤਾਂ ਫੇਰ ਅਸੀਂ ਖੇਤਾਂ ਜਾਂ ਜ਼ਮੀਨਾਂ ਨੂੰ ਲਾਵਾਂਗੇ ਜਾਂ ਪੀਣ ਨੂੰ। ਤਾਂ ਜੇ ਜ਼ਮੀਨ ਨਾ ਬਚੀ ਤਾਂ ਕਿਸਾਨ ਨਹੀਂ ਰਹਿਣਾ, ਕਿਸਾਨ ਨਾ ਬਚਿਆ ਤਾਂ ਇੱਥੇ ਕੋਈ ਵੀ ਵਰਗ ਇੱਥੇ ਖੁਸ਼ਹਾਲ ਨਹੀਂ ਰਹਿਣਾ, ਕਿਉਂਕਿ ਸਾਰੇ ਵਰਗਾਂ ਤੇ ਜਿਹੜਾ ਕਿਸਾਨ ਆ, ਜਿਹੜਾ ਕਿਸਾਨ ਤੇ ਪੰਜਾਬ ਜਿਹੜਾ ਕਿਸਾਨ ਤੇ ਹੀ ਨਿਰਭਰ ਕਰਦਾ ਹੈਗਾ, ਚਾਹੇ ਦੁਕਾਨਦਾਰ ਹੋਵੇ, ਚਾਹੇ ਮਜ਼ਦੂਰ ਹੋਵੇ, ਚਾਹੇ ਕੋਈ ਮੁਲਾਜ਼ਮ ਹੋਣ, ਸਾਰਾ ਡਿਪੈਂਡ ਜਿਹੜਾ ਕਿਸਾਨ ਤੇ ਹੀ ਨਿਰਭਰ ਕਰਦੇ ਨੇ। ਪਰ ਅਸੀਂ ਦੁਬਾਰਾ ਫੇਰ ਤੁਹਾਨੂੰ ਦੱਸਦੇ ਹਾਂ ਕਿ 26 ਸੈਲੋ ਖੁੱਲ੍ਹਣ ਜਾ ਰਹੇ ਨੇ ਪੰਜਾਬ ਦੇ ਵਿੱਚ। ਇਹ ਪੰਜਾਬ ਲਈ ਖਤਰੇ ਦੀ ਘੰਟੀ ਹੈ। ਇਹ ਖੁੱਲ੍ਹਣ ਤੋਂ ਪਹਿਲਾਂ ਹੀ ਇਕੱਠੇ ਹੋ ਜਾਓ। ਜਿਹੜੇ ਸ਼ਹਿਰਾਂ ਦੇ ਵਿੱਚ ਜਾਂ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਖੁੱਲ੍ਹ ਰਹੇ ਨੇ, ਉੱਥੇ ਜਿਹੜੀ ਜ਼ਮੀਨ ਅਕਵਾਇਰ ਹੋਣ ਤੋਂ ਰੋਕ ਸਕਦੇ ਹੋ, ਤੁਸੀਂ ਰੋਕ ਸਕਦੇ ਹੋ। ਪਰ ਜੇ ਲਾਲਚ ਦੇ ਵਿੱਚ ਆ ਗਏ ਵੀ ਜ਼ਮੀਨਾਂ ਦੇ ਰੇਟ ਵੱਧ ਮਿਲਦੇ ਆ, ਤਾਂ ਤੁਹਾਡਾ ਇੱਕ ਦਿਨ ਇੰਨਾ ਜ਼ਿਆਦਾ ਨੁਕਸਾਨ ਹੋ ਜਾਣਾ ਕਿ ਤੁਸੀਂ ਵੇਲੇ ਨੂੰ ਪਛਤਾਵੋਗੇ, ਮੁੜ ਕੇ ਵੇਲਾ ਹੱਥ ਨਹੀਂ ਆਉਣਾ। ਸਤਿ ਸ਼੍ਰੀ ਅਕਾਲ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।